ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤਕਰੀਬਨ ਤਿੰਨ ਸਾਲ ਹੋ ਚੁੱਕੇ ਹਨ ਕਿਸਾਨਾਂ ਨੂੰ ਸੜਕਾਂ ਤੇ, ਰੇਲਵੇ ਟਰੈਕਾਂ ਤੇ ਅਤੇ ਦਰ-ਦਰ ਤੇ ਧੱਕੇ ਖਾਣ ਤੇ ਮਜਬੂਰ ਹਨ ਕਿਸਾਨ ਸਾਰੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਇਸੇ ਦੇ ਤਹਿਤ ਹੀ ਅੱਜ ਬਟਾਲਾ ਪਠਾਨਕੋਟ ਰੇਲਵੇ ਦੇ ਉੱਪਰ ਅੱਜ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਅ, ਮੇ- ਵੀਰਾਂ ਤੇ ਭੈਣਾਂ ਦੇ ਨਾਲ ਮਿਲ ਕੇ ਬਹੁਤ ਵੱਡੇ ਪੱਧਰ ਤੇ ਧਰਨਾ ਲਗਾਇਆ ਗਿਆ ਹੈ। ਆਓ, ਕੁਝ ਭੈਣਾਂ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਨ ਕਿ ਅੱਜ ਧਰਨੇ ਦਾ ਕੀ ਪਰਪਸ ਹੈ ਤੇ ਇਹ ਕਿੰਨੀ ਦੇਰ ਧਰਨਾ ਚੱਲੇਗਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਅੱਜ ਰੇਲਵੇ ਟਰੈਕ ਦੇ ਉੱਪਰ, ਬਟਾਲਾ ਪਠਾਨਕੋਟ ਰੇਲਵੇ ਟਰੈਕ ਤੇ ਬੈਠੇ ਹੋ, ਇਹਦਾ ਅੱਜ ਦਾ ਕੀ ਕਾਰਨ ਹੈ, ਕਿਸ ਕਰਕੇ ਤੁਸੀਂ ਬੈਠੇ ਹੋ, ਇਹ ਸਾਰਾ ਸਾਨੂੰ ਡਿਟੇਲ ਚ ਦੱਸੋ।
ਠੀਕ ਹੈ ਜੀ। ਇਹ ਸਾਡੇ ਲਖੀਮਪੁਰ ਖੀਰੀ ਦੇ ਜਿਹੜੋ ਅ, ਅਜੇ ਮਿਸ਼ਰਾ ਤੇ ਅ, ਉਹਦੇ ਬੇਟੇ ਨੇ ਕਾਰ ਚੜ੍ਹਾਤੀ ਬੈਠੇ ਕਿਸਾਨਾਂ ਤੇ, ਸਾਡੇ ਤਿੰਨ ਕਿਸਾਨ ਤੇ ਇੱਕ ਪੱਤਰਕਾਰ, ਜਿਹਨੂੰ ਉਹਨਾਂ ਨੇ ਜ- ਤੁਰੇ ਜਾਂਦਿਆਂ ਦੇ ਪਿੱਛੋਂ ਚੜ੍ਹਾਤੀ ਸੀ, ਜਿਹਦੀ ਮੰਗ ਨੂੰ ਜਿਨ੍ਹਾਂ ਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇੱਕ ਤੇ ਸਾਡੀ ਉਹ ਹੈ, ਬਾਰਾਂ ਮੰਗਾਂ ਸਾਡੀਆਂ ਦੂਸਰੀਆਂ ਹਨ ਜਿਹੜੀਆਂ ਅਸੀਂ ਜਿਹੜੀਆਂ ਸਰਕਾਰ ਨੇ ਮੰਨੀਆਂ ਆ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ, ਜਿਹਦੇ ਵਿੱਚ ਸਾਡੀ ਮੇਨ ਮੰਗ ਐਮਐਸਪੀ ਤੇ ਗਰੰਟੀ ਕਾਨੂੰਨ ਦੀ ਹੈ।
ਕੀ ਕਾਰਨ ਹੈ ਕਿ ਇੰਨਾ ਸੰਘਰਸ਼ ਕਰਨ ਦੇ ਬਾਵਜੂਦ ਵੀ ਪੰਜਾਬ ਦਾ ਅੰਨਦਾਤਾ ਸੜਕਾਂ ਤੇ ਰੁਲਦਾ ਪਿਆ ਆ, ਇਹਦੀਆਂ ਕੋਈ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ? ਸਾਰੇ ਸੰਸਾਰ ਨੂੰ ਪਾਲਣ ਵਾਲਾ ਆ ਜੋ ਅੰਨਦਾਤਾ, ਉਹਨੂੰ ਸੜਕਾਂ ਤੇ ਉੱਤਰ ਕੇ ਇਨਸਾਫ ਲੈਣ ਦੀ ਕਿਉਂ ਜ਼ਰੂਰਤ ਪੈ ਰਹੀ ਹੈ?
ਕਿਉਂਕਿ ਇਹ ਮੰਨ ਇਹਨਾਂ ਨੇ ਮੰਗ ਕੇ ਇਹ ਕਹਿੰਦੇ ਕਿ ਇਹ ਲੋਕਤੰਤਰ ਹੈ, ਕਿਸ ਤਰ੍ਹਾਂ ਦਾ ਲੋਕਤੰਤਰ ਹੈ? ਜਿਹੜਾ ਕਿਸਾਨ ਹੈ ਉਹ ਜਿਹੜਾ ਸਾਰਿਆਂ ਦੇ ਪੇਟ ਪਾਲਦਾ, ਜਿਹੜਾ ਇੱਕ ਅੰਨਦਾਤਾ ਹੈ, ਜਿਹਨੂੰ ਇਹ ਖਲਨਾਇਕ ਦਾ ਨਾਮ ਦਿੰਦੇ ਪਏ ਆ। ਫਿਰ ਸਾਨੂੰ ਤੇ ਧਰਨੇ ਮਜਬੂਰਨ ਆਪਣੀਆਂ ਮੰਗਾਂ ਕਰਕੇ ਲਾਉਣੇ ਪੈਂਦੇ ਆ। ਇਨਸਾਫ ਲੈਣ ਦਾ ਹੁਣ ਇਹੀ ਤਰੀਕਾ ਰਹਿ ਗਿਆ, ਹੋਰ ਤੇ ਇਹ ਸੁਣਦੇ ਨਹੀਂ ਆ।
ਆਓ, ਇੱਕ ਹੋਰ ਭੈਣ ਸਾਡੀ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਗੱਲ ਕਰਦੇ ਆ। ਕੀ ਨਾਮ ਆ ਜੀ?
ਤੇਜਿੰਦਰ ਕੌਰ ਦਿਓਲ।
ਅਹ ਕਿੱਥੋਂ ਆਏ ਹੋ ਤੁਸੀਂ?
ਗੁਰਦਾਸਪੁਰ ਤੋਂ।
ਤੁਸੀਂ ਇਸ ਧਰਨੇ 'ਚ ਪਹੁੰਚੇ ਹੋ, ਅੱਜ ਦਾ ਇਹ ਧਰਨਾ ਜਿਹੜਾ ਆ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਅਣਮਿੱਥੇ ਸਮੇਂ ਸਮੇਂ ਤੱਕ ਹੈ।
ਤੇ ਅੱਜ ਜਿਹੜਾ ਤੁਸੀਂ ਇਹ- ਇਸ ਧਰਨੇ ਦੇ ਵਿੱਚ ਪਹੁੰਚੇ ਹੋ, ਇਹ ਧਰਨਾ ਅਗਰ ਤੁਹਾਡੀਆਂ ਮੰਗਾਂ ਅੱਗੇ ਵੀ ਇਹ ਚੀਜ਼ਾਂ ਨਹੀਂ ਮੰਨੀਆਂ ਜਾਂਦੀਆਂ ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਜਦੋਂ ਤੱਕ ਨਹੀਂ ਮੰਨੀ ਜਾਣਗੀਆਂ, ਉਦੋਂ ਤੱਕ ਧਰਨਾ ਸਾਡਾ ਜਾਰੀ ਰਹੇਗਾ।
ਅ, ਵੀਰ ਸਾਡੇ ਤਾਂ ਕਾਫੀ ਦੇਰ ਤੋਂ ਸੰਘਰਸ਼ ਕਰ ਰਹੇ ਨੇ, ਭੈਣਾਂ ਵੀ ਸਾਡੀਆਂ ਉੱਥੇ ਦਿੱਲੀ ਬਾਰਡਰਾਂ ਤੇ ਬੈਠੀਆਂ ਸੀ, ਪਰ ਹੁਣ ਪੰਜਾਬ ਦੇ ਵਿੱਚ ਵੀ ਅਸੀਂ ਵੇਖਦੇ ਹਾਂ ਕਿ ਸਾਰੇ ਧਰਨਿਆਂ ਦੇ ਵਿੱਚ ਭੈਣਾਂ ਆ ਰਹੀਆਂ ਨੇ। ਕੀ ਤੁਸੀਂ ਅ, ਹੋਰ ਵੀ ਭੈਣਾਂ ਨੂੰ ਇਹ ਮੈਸੇਜ ਦੇਣਾ ਚਾਹੋਗੇ ਕਿ ਵੱਧ ਤੋਂ ਵੱਧ ਧਰਨੇ 'ਚ ਆਓ ਤੇ ਆ ਕੇ ਇਹਨਾਂ ਦਾ ਸਾਥ ਦਿਓ? ਕਿੱਥੋਂ ਤੱਕ ਤੁਸੀਂ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ?
ਦੇਖੋ ਕਿ ਤੁਸੀਂ ਜਿੱਦਾਂ ਗੱਲ ਕੀਤੀ ਕਿ ਵੀਰੇ ਧਰਨੇ ਦਿੱਲੀ ਬੈਠੇ ਆ, ਤੇ ਤੁਹਾਡੇ ਮੈਂ ਜ਼ੈਨ ਦੱਸਾਂ ਕਿ ਅਸੀਂ ਕੱਲ੍ਹ ਹੀ ਅਜੇ ਸ਼ੰਭੂ ਬਾਰਡਰ ਤੋਂ ਅਸੀਂ ਵਾਪਸ ਆਏ ਹਾਂ। ਟਰਨ ਵਾਈਜ਼ ਟਰਨ ਸਾਡੀਆਂ ਭੈਣਾਂ ਜਿਹੜੀਆਂ ਸੀ ਉੱਥੇ ਜਾ ਰਹੀਆਂ। ਜਿੱਦਾਂ ਜਦੋਂ ਇਸ ਦਾ ਜਿੱਦਾਂ ਹੁਣ ਸਾਡੇ ਬਈਰਾਂ ਨੇ ਫਸਲ ਸਾਂਭਣੀ ਆ ਤੇ ਸਾਡੀਆਂ ਭੈਣਾਂ ਉੱਥੇ ਪਹੁੰਚ ਗਈਆਂ ਨੇ, ਠੀਕ ਹੈ। ਅਸੀਂ ਟਰਨ ਬਾਈ ਪੈਂਹਠ ਬੀਬੀਆਂ ਸਾਡੀਆਂ ਉੱਥੇ ਪਹੁੰਚ ਗਈਆਂ ਤੇ ਅਸੀਂ ਵਾਪਸ ਆ ਗਏ ਆ। ਤੇ ਜਿਹੜੀਆਂ ਬੀਬੀਆਂ ਅੱਜ ਇੱਥੇ ਸਾਨੂੰ ਪਤਾ ਸੀ ਸਾਡਾ ਧਰਨਾ ਲੱਗਣਾ ਸੀ, ਹੁਣ ਇੱਥੇ ਪਹੁੰਚ ਗਏ, ਪਰਸੋਂ ਹੀ ਉੱਥੇ ਟਰਨ ਦੇ ਕੇ ਵਾਪਸ ਆ ਰਹੇ ਆ।
ਧਰਨੇ ਦੇ ਵਿੱਚ ਸਾਡੇ ਵੀਰ ਭੈਣਾਂ ਆ ਕੇ ਆਪਣਾ ਯੋਗਦਾਨ ਦੇ ਰਹੇ ਹਨ। ਉੱਥੇ ਸਾਡੇ ਪੰਜਾਬ ਦੇ ਛੋਟੇ-ਛੋਟੇ ਮਾਸੂਮ ਬੱਚੇ ਵੀ ਆ ਕੇ ਆਪਣੇ ਹੱਕਾਂ ਲਈ ਅੱਜ ਬਚਪਨ ਤੋਂ ਹੀ ਆ ਕੇ ਸਾਥ ਦੇ ਰਹੇ ਔਰ ਆਉਣ ਵਾਲੇ ਭਵਿੱਖ ਨੂੰ ਸਵਾਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਕ ਛੋਟਾ ਜਿਹਾ ਬੱਚਾ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਆਪਣਾ?
ਜਰਮਨਜੀਤ ਸਿੰਘ।
ਅਹ ਕਿੱਥੋਂ ਆਏ ਹੋ ਤੁਸੀਂ?
ਸਰੋਵਾਲ ਤੋਂ।
ਅਹ ਬੇਟਾ, ਜਿਹੜਾ ਇਹ ਤੁਸੀਂ ਆਪਾਂ ਧਰਨੇ ਤੇ ਬੈਠੇ ਆ, ਇੱਥੇ ਆਪਣੀਆਂ ਹੱਕਾਂ ਲਈ ਬੈਠੇ ਆ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਅ, ਆਪਣੀਆਂ ਮੰਗਾਂ ਬਾਰੇ ਤੇ ਇਸ ਧਰਨੇ ਬਾਰੇ?
ਸਰਕਾਰ ਸਾਡੀਆਂ ਮੰਗਾਂ ਮੰਗੇ ਤੇ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰੇ, ਤੇ ਇਸ ਕਰਕੇ ਅਸੀਂ ਧਰਨੇ ਲਾ ਰਹੇ ਹਾਂ।
ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਨ ਬਾਬਾ ਮਸਤੂ ਤੋਂ ਕੁਲਦੀਪ ਕੌਰ ਬੋਲਦੀ ਹਾਂ, ਕਿਉਂਕਿ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਸਰਕਾਰ ਅਣਗੌਲੀਆਂ ਕਰ ਰਹੀ ਹੈ ਤੇ ਇਹ ਜਿਹੜੀਆਂ ਮੰਗਾਂ ਨੇ ਅਸੀਂ ਜੁੱਤੀ ਦੀ ਜ਼ੋਰ ਨਾਲ ਧੌਣ 'ਚ ਕਿੱਲਾ ਠੋਕ ਕੇ ਮਨਾਉਣੀਆਂ ਹਨ। ਜਿਹੜੇ ਲਖੀਮਪੁਰ ਖੀਰੀ ਦੇ ਖੀਰੀ ਦੇ ਕਾਤਲ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਵਾਉਣਾ ਹੈ ਤੇ ਜਿਹੜੇ ਥਾਰ ਗੱਡੀ ਦੇ ਥੱਲੇ ਆਣ ਕੇ ਚਾਰ ਕਿਸਾਨਾਂ ਨੂੰ ਸ਼ਹੀਦ ਕੀਤਾ ਹੈ, ਉਹਨਾਂ ਨੂੰ ਇਨਸਾਫ ਦਿਵਾ ਕੇ ਹੀ ਰਹਿਣਾ ਹੈ। ਤੇ ਹੋਰ ਜਿਹੜੀ ਸਾਡੀ ਬਾਸਮਤੀ ਦੀ ਤੇ ਝੋਨੇ ਦੀ ਖਰੀਦ ਜਿਹੜੀ ਆ, ਉਹਦੀ ਅਸੀਂ ਪੂਰੀ ਦੀ ਪੂਰੀ ਰੇਟ ਲੈ ਕੇ ਹੀ ਰਵਾਂਗੇ ਤੇ ਹੋਰ ਜਿਹੜੇ ਵੀ ਸਾਡੇ ਮਸਲੇ ਆ ਪੂਰੇ ਅਸੀਂ ਕੰਪਲੀਟ ਕਰਵਾ ਕੇ ਹੀ ਸਰਕਾਰ ਕੋਲ ਰਵਾਂਗੇ। ਸਰਕਾਰ ਕੇ ਸਰਕਾਰ ਦੇ ਅੱਗੇ ਅਸੀਂ ਉਹਦੇ ਅਸੀਂ ਮਤਲਬ ਸਰਕਾਰ ਦੇ ਸਾਡੇ ਅੱਗੇ ਗੋਡੇ ਹੀ ਟੇਕਣੇ ਹੀ ਪੈਣਗੇ ਸਰਕਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਮੋਰਚੇ ਤੇ ਆਏ ਹਾਂ ਇੱਕ ਕਿਸਾਨਾਂ ਬਦਲੇ, ਕਿਸਾਨਾਂ ਦੇ ਹੱਕ ਲੈਣ ਵਾਸਤੇ। ਅਸੀਂ ਇੰਨੀਆਂ ਫਸਲਾਂ ਬੀਜਨੇ ਆ, ਉਹਦਾ ਕੋਈ ਰੇਟ ਨਹੀਂ ਲੱਗ ਰਿਹਾ। ਇੰਨੇ ਪਰੇਸ਼ਾਨ ਹੋ ਗਏ ਨਾ ਕਿਸਾਨ ਹੱਦ ਤੋਂ ਜ਼ਿਆਦਾ। ਪਰ ਅਸੀਂ ਸਰਕਾਰ ਨੂੰ ਕਹਾਂਗੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਦਿਨ ਰਾਤ ਲੜ ਰਹੇ ਹਾਂ ਕਿਸਾਨਾਂ ਕਰਕੇ, ਪਰ ਅੱਜ ਵੀ ਲੜ ਰਹੇ ਹਾਂ ਔਰ ਅੱਜ ਤੋਂ ਬਾਅਦ ਵੀ ਲੜਾਂਗੇ। ਮਰਦੇ ਦਮ ਤੱਕ ਇਹ ਮੋਰਚੇ 'ਚ ਅਸੀਂ ਕ- ਕਾਇਮ ਰਵਾਂਗੇ ਔਰ ਆਪਣੀ ਜਿਹੜੇ ਹੱਕ ਆ ਉਹ ਲੈ ਕੇ ਰਵਾਂਗੇ।
ਜਿਵੇਂ ਕਿ ਕਿਸਾਨ ਜਥੇਬੰਦੀਆਂ ਵੱਲੋਂ ਬੀਤੇ ਕਾਫੀ ਲੰਬੇ ਸਾਲਾਂ ਤੋਂ ਸੰਘਰਸ਼ ਜਾਰੀ ਹੈ, ਜਿੱਥੇ ਦਿੱਲੀ 'ਚ ਬੜਾ ਵੱਡਾ ਮੋਰਚਾ ਲੱਗਾ, ਉਹ ਕਿਤੇ ਨਾ ਕਿਤੇ ਫਤਿਹ ਹੋਇਆ। ਉਸ ਤੋਂ ਬਾਅਦ ਅਜੇ ਵੀ ਕਿਸਾਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਸੰਘਰਸ਼ ਜਾਰੀ ਹੈ। ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅੰਮ੍ਰਿਤਸਰ ਤੋਂ ਪਠਾਨਕੋਟ ਜੋ ਰੇਲਵੇ ਲਾਈਨ ਹੈ, ਬਟਾਲਾ ਰੇਲਵੇ ਸਟੇਸ਼ਨ ਤੇ ਅੱਜ ਕਿਸਾਨ ਵੱਡੀ ਗਿਣਤੀ ਵਿੱਚ ਇੱਥੇ ਧਰਨਾ ਲਗਾ ਕੇ ਬੈਠੇ ਆ। ਆਓ ਗੱਲਬਾਤ ਕਰਦੇ ਆ ਕਿੰਨਾ ਮੁੱਦਿਆਂ ਨੂੰ, ਕਿੰਨਾ ਮੰਗਿਆਂ ਨੂੰ ਲੈ ਕੇ ਬੈਠੇ ਆ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਸ਼ੁਭ ਨਾਮ ਕੀ ਹੈ? ਅੱਜ ਇੱਥੇ ਬੈਠੇ ਹੋ, ਕਿਹੜੀਆਂ ਮੰਗਾਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਵਲਜੀਤ ਸਿੰਘ ਹੈ, ਜ਼ੋਨ ਪ੍ਰਧਾਨ ਬਾਬਾ ਫੌਜਾ ਸਿੰਘ ਵਾਲਾ।
ਅੱਜ ਜਿਹੜਾ ਮੁੱਖ ਕਾਰਨ ਹੈ, ਮਤਲਬ ਵੀ ਅ, ਦੇਸ਼ ਵਿਆਪੀ ਜਿਹੜੀ ਅੱਜ ਦੋ ਘੰਟੇ ਵਾਸਤੇ ਰੇਲ ਰੋਕੋ ਰੋ- ਅ, ਪ੍ਰੋਗਰਾਮ ਸੀ, ਉਹਦੇ ਤਹਿਤ ਕਿਉਂਕਿ ਲਖੀਮਪੁਰੀ ਅ, ਜਿਹੜਾ ਕਾਂਡ ਵਾਪਰਿਆ ਸੀ, ਜਿਹਦੇ ਵਿੱਚ ਕਿਸਾਨਾਂ ਨੂੰ ਉਥੋਂ ਦੇ ਮੌਜੂਦਾ ਜਿਹੜਾ ਅਜੇ ਮਿਸ਼ਰਾ ਟਹਿਣੀ ਉਹਦੇ ਬੇਟੇ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਬਿਲਕੁਲ ਦਰੜ ਦਿੱਤਾ ਗਿਆ ਸੀ, ਉਹਦੇ ਇਨਸਾਫ ਵਾਸਤੇ ਇਹ ਜਿਹੜਾ ਵਾ ਧਰਨਾ ਅੱਜ ਦੁਬਾਰਾ ਜਿਹੜਾ ਵਾ ਬਟਾਲਾ ਜੰਕਸ਼ਨ ਕੀ, ਮਤਲਬ ਇੱਥੋਂ ਤੱਕ ਵੀ ਪੂਰੇ ਭਾਰਤ ਵਿੱਚ ਅੱਜ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਜਿਹੜੀ ਸੀ, ਇਹ ਸਾਂਝੀ ਕਾਲ ਸੀ ਸਾਰੇ ਜਥੇਬੰਦੀਆਂ ਅ, ਸੰਘਰਸ਼ ਵੱਲੋਂ।
ਚਲੋ, ਕਿਸਾਨਾਂ ਨੇ ਦਿੱਲੀ 'ਚ ਮੋਰਚਾ ਲਾਇਆ, ਪੂਰਾ ਦੇਸ਼ ਤੁਹਾਡੇ ਨਾਲ ਤੁਰਿਆ, ਪਿੰਡਾਂ, ਸ਼ਹਿਰਾਂ, ਕਸਬਿਆਂ ਤੋਂ ਲੋਕ ਤੁਹਾਡੇ ਨਾਲ ਤੁਰੇ। ਕੀ ਅੱਜ ਤੁਹਾਨੂੰ ਮਲਾਲ ਹੁੰਦਾ ਕਿ ਥੋੜ੍ਹੇ ਉੱਥੇ ਜਲਦੀ ਕਰ ਲਈ ਅਸੀਂ ਉੱਠਣ 'ਚ, ਕਿਉਂਕਿ ਪ੍ਰਧਾਨ ਮੰਤਰੀ ਨੇ ਅਨਾਉਂਸ ਕੀਤਾ, ਅਸੀਂ ਉੱਠ ਕੇ ਘਰਾਂ ਨੂੰ ਆ ਗਏ ਕਿ ਪ੍ਰਧਾਨ ਮੰਤਰੀ ਨੇ ਸੱਚ ਬੋਲਿਆ ਹੋਏਗਾ, ਪਰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਾਫੀ ਸੰਘਰਸ਼ ਕਰਨਾ ਪੈ ਰਿਹਾ, ਮੋਰਚੇ ਲਾਉਣੇ ਪੈ ਰਹੇ ਆ। ਕੀ ਅੱਜ ਥੋੜ੍ਹਾ ਬਹੁਤਾ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਕਿ ਜਿਹੜੀ ਅਸੀਂ ਕਾਹਲੀ ਕਰ ਲਈ ਹੈ, ਉਹ ਕਾਹਲੀ ਸਾਡੇ ਅੱਗੇ ਆ ਰਹੀ ਹੈ?
ਜਿਹੜਾ ਤੁਹਾਡਾ ਕੁਐਸਚਨ ਆ, ਹੁਣ ਸਿੰਪਲੀ ਤੁਸੀਂ ਮੰਨ ਲਓ ਮੇਰੇ ਨਾਲ ਕੋਈ ਗੱਲ ਕਰਦੇ ਵੀ ਆਪਾਂ ਆਹ ਚੀਜ਼ ਤੇ ਐਗਰੀ ਹੋ ਜਾਂਦੇ ਹਾਂ ਵੀ ਆਪਾਂ ਆਹ ਚੀਜ਼ ਨੂੰ ਆਪਾਂ ਸਹਿਮਤੀ ਕਰ ਲੈਂਦੇ ਹਾਂ। ਹੁਣ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਦਾ ਮਤਲਬ ਹੁੰਦਾ ਵੀ ਜੋ ਗੱਲ ਮੂੰਹੋਂ ਕਹਿਤੀ ਉਹ ਸਮਝੋ ਵੀ ਹੰਡਰਡ ਪਰਸੈਂਟ ਫਾਈਨਲ ਆ। ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਤੇ ਵਿਸ਼ਵਾਸ ਹੀ ਕਰ ਸਕਦੇ ਹਾਂ। ਉਹਨਾਂ ਨੇ ਜੋ ਗੱਲਾਂ ਕਹੀਆਂ ਕਿ ਠੀਕ ਹੈ ਜੀ, ਮੈਂ ਕਾਲੇ ਕਾਨੂੰਨ ਜਿਹੜੇ ਆ ਵਾਪਸ ਲੈਣਾ, ਤੁਹਾਡੀ ਐਮਐਸਪੀ ਦੀ ਕਮੇਟੀ ਬਣੇਗੀ, ਐਮਐਸਪੀ ਦਾ ਜੋ ਵੀ ਹੈ ਲਾਅ ਜਿਹੜਾ ਉਹ ਵੀ ਤਿਆਰ ਕੀਤਾ ਜਾਏਗਾ। ਉਹਦੇ ਕੀ ਹੈ ਵੀ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਨੂੰ ਉਹਨਾਂ ਨੇ ਇਹ ਗੱਲ ਕਹਿ ਕੇ ਉੱਥੋਂ ਜਿਹੜਾ ਅ, ਅੰਦੋਲਨ ਸੀ ਉਹ ਉਠਾ ਦਿੱਤਾ ਗਿਆ। ਜਿਹੜੀ ਗੱਲ ਠੀਕ ਹੈ, ਜਥੇਬੰਦੀਆਂ ਨੇ ਵੇਖੋ ਜੇ ਕਈ ਜਗ੍ਹਾ ਦੇ ਉੱਤੇ ਖੇਤੀ ਸਕੱਤਰ ਜਦੋਂ ਉਹਨਾਂ ਲਿਖਤੀ ਵੀ ਦਿੱਤਾ, ਪਰ ਉਹ ਚਿੱਠੀ ਜਿਹੜੀ ਹੈ ਕਿਤੇ ਨਾ ਕਿਤੇ ਅ, ਮਿਲੇ ਜੁਲੇ ਰੂਪ ਦੇ ਵਿੱਚ ਜਿਹੜੀ ਸਾਹਮਣੇ ਨਹੀਂ ਆਈ, ਜਿਹਦੇ ਕਰਕੇ ਜਿਹੜਾ ਅੰਦੋਲਨ ਟੂ ਜਿਹੜਾ ਵਾ ਦੁਬਾਰਾ ਫਰਵਰੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਫਿਰ ਆਰੰਭਣਾ ਪਿਆ। ਜਦੋਂ ਇਹ ਸ਼ੁਰੂ ਕੀਤਾ ਤੇ ਸਰਕਾਰ ਨੇ, ਕਿਉਂਕਿ ਬੀਜੇਪੀ ਸਰਕਾਰ ਹਰਿਆਣੇ ਵਿੱਚ ਵੀ ਤੇ ਬੀਜੇਪੀ ਸਰਕਾਰ ਸੈਂਟਰ ਵਿੱਚ ਵੀ, ਇਹਨਾਂ ਨੇ ਮੇਨ ਕਾਰਨ ਵੇਖਿਆ ਕਿ ਜੇਕਰ ਇਹ ਜਥੇਬੰਦੀਆਂ ਫੇਰ ਪੂਰੇ ਅ, ਦਿੱਲੀ ਵਿੱਚ ਆ ਜਾਣਗੀਆਂ ਤੇ ਸਾਨੂੰ ਜਿਹੜੀ ਆ ਮੂੰਹ ਦੀ ਖਾਣੀ ਪੈਣਗੀ, ਜੇ ਸਾਰੇ ਵਿਸ਼ਵ ਦੇ ਵਿੱਚ ਸਾਡੀ ਜਿਹੜੀ ਆ ਥੋਏ ਥੋਏ ਹੋਏਗੀ। ਉਹਨਾਂ ਨੇ ਇੱਕ ਅੰਦੋਲਨ ਦਾ ਜਿਹੜਾ ਤਰੀਕਾ ਹੁੰਦਾ ਉਹਨੂੰ ਗੈਰ ਜਮਹੂਰੀਅਤ ਤਰੀਕੇ ਦੇ ਨਾਲ, ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਇਸ ਵੇਲੇ ਸ਼ੰਭੂ ਬਾਰਡਰ ਤੇ ਵੱਡੀਆਂ ਵੱਡੀਆਂ ਕੰਧਾਂ ਕਰਕੇ ਇੱਕ ਪਾਕਿਸਤਾਨ ਦਾ ਤੇ ਭਾਰਤ ਦਾ ਬਾਰਡਰ ਬਣਾਇਆ ਪਿਆ, ਮਤਲਬ ਇੰਨੀ ਗੋਲਾਬਾਰੀ ਉੱਥੇ ਚੱਲੀ ਹੈ ਜਿਵੇਂ ਮਤਲਬ ਤੁਸੀਂ ਕਿਸੇ ਦੂਸਰੇ ਮੁਲਕ ਦੇ ਨਾਲ ਲੜਾਈ ਲੜਦੇ ਹੋ। ਅਨੇਕਾਂ ਸਾਡੇ ਨੌਜਵਾਨ ਜਿਹੜੇ ਆ ਜਾਂ ਬਜ਼ੁਰਗ ਜਿਹੜੇ ਉੱਥੇ ਸ਼ਹੀਦ ਹੋਏ ਆ, ਕਈਆਂ ਦੀਆਂ ਜਿਹੜੀਆਂ ਅੱਖਾਂ ਦੀ ਰੋਸ਼ਨੀ ਚਲੇ ਗਈ ਆ, ਚਾਰ ਸੌ ਤੋਂ ਪਲੱਸ ਜਿਹੜੇ ਆ ਇੰਜਰਡ ਹੋਏ ਚੁੱਕੇ ਆ। ਅਜੇ ਤੱਕ ਵੀ ਸੰਘਰਸ਼ ਜਿਹੜਾ ਵਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਲਗਾਤਾਰ ਚੱਲਦਾ ਪਿਆ।
ਪ੍ਰਧਾਨ ਜੀ, ਸ਼ੁਭ ਨਾਮ ਦੱਸ ਦਿਓ। ਲੱਗਦਾ ਕਿ ਇਹਨਾਂ ਧਰਨਿਆਂ ਦਾ ਕੋਈ ਅਸਰ ਹੋ ਰਿਹਾ ਸੈਂਟਰ ਸਰਕਾਰ ਤੇ ਜਾਂ ਬੀਜੇਪੀ ਤੇ ਖਾਸ ਕਰਕੇ ਕੋਈ ਅਸਰ ਹੋਇਆ ਇਹਨਾਂ ਧਰਨਿਆਂ ਦਾ?
ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ union, member S K M non political. ਇਹਨਾਂ ਧਰਨਿਆਂ ਦਾ ਅਸਰ ਤੁਸੀਂ ਪਿਛਲੀਆਂ ਲੋਕ ਸਭਾ ਚੋਣਾਂ ਹੀ ਦੇਖ ਲਓ, ਇਹ ਸਰਕਾਰ ਦੇ ਦਾਅਵੇ ਚਾਰ ਸੌ ਪਾਰ ਦੇ ਔਰ ਸਾਡਾ ਅੰਦੋਲਨ ਤੇਰਾਂ ਫਰਵਰੀ ਨੂੰ ਚੱਲਿਆ। ਬੜੇ ਬੜੇ ਬੁੱਧੀਜੀਵੀਆਂ ਨੇ ਗੱਲ ਕੀਤੀ ਕਿ ਜਦੋਂ ਚੋਣ ਜਾਬਤਾ ਲੱਗ ਗਿਆ ਕਿ ਵੀ ਅੰਦੋਲਨ ਸਮਾਪਤ ਕਰੇ ਘਰ ਆ ਜਾਓ, ਉਸ ਤੋਂ ਬਾਅਦ ਫਿਰ ਜਿਹੜਾ ਵਾ ਅੰਦੋਲਨ ਇਲੈਕਸ਼ਨ ਤੋਂ ਬਾਅਦ ਚਲਾ ਲਿਓ। ਲੇਕਿਨ ਉਸ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਉਹ ਚੋਣ ਜਾਬਤੇ ਅੰਦੋਲਨ ਚਲਾਇਆ। ਪੂਰੇ ਦੇਸ਼ ਵਿੱਚ ਇਹ ਸਰਕਾਰ ਦੀਆਂ ਗਲਤ ਨੀਤੀਆਂ, ਕਿਸਾਨਾਂ ਔਰ ਮਜ਼ਦੂਰਾਂ ਵਿਰੁੱਧ ਜੋ ਗਲਤ ਨੀਤੀਆਂ, ਛੋਟੇ ਵਪਾਰੀਆਂ ਵਿਰੁੱਧ, ਉਹ ਉਜਾਗਰ ਕੀਤੀਆਂ ਲੋਕਾਂ ਸਾਹਮਣੇ। ਦਾ ਨਤੀਜਾ ਕੀ ਹੋਇਆ ਕਿ ਚਾਰ ਸੌ ਪਾਰ ਵਾਲੇ ਰਸਤੇ ਜਿਹੜੇ ਪਹੀਏ ਪੂਏ ਟੁੱਟ ਕੇ ਔਰ ਉਹ ਦੋ ਸੌ ਚਾਲੀ ਤੇ ਆ ਗਿਆ ਔਰ ਵਿਸਾਖੀਆਂ ਲਾਉਣੀਆਂ ਪਈਆਂ ਨਤੀਸ਼ ਕੁਮਾਰ ਦੀ ਔਰ ਉਹ ਨਾਇਡੂ ਦੀਆਂ। ਫਿਰ ਸਰਕਾਰ ਚੱਲ ਰਹੀ ਆ। ਅੱਜ ਸਰਕਾਰ ਬੀਜੇਪੀ ਦੀ ਨਹੀਂ ਆ, ਸਰਕਾਰ ਐਨਡੀਏ ਦੀ ਆ, ਜਿਹੜੀ ਸਰਕਾਰ ਪਿਛਲੀਆਂ ਦੋ ਸਰਕਾਰਾਂ ਬੀਜੇਪੀ ਕਹਿੰਦੀ ਸੀ। ਇਹ ਅਸਰ ਆ ਇਸ ਅੰਦੋਲਨ ਦਾ। ਇਸ ਅੰਦੋਲਨ ਦਾ ਅਸਰ ਆ ਕਿ ਸਰਕਾਰ ਕਿਸਾਨਾਂ ਨੂੰ ਅਲੱਗ-ਅਲੱਗ ਲਾਲਚ ਦੇ ਰਹੀ ਆ। ਅੰਦੋਲਨ ਚੱਲਦੇ ਦੌਰਾਨ ਗੰਨੇ ਦਾ ਰੇਟ ਐਫ ਆਰ ਪੀ ਪੱਚੀ ਰੁਪਈਏ ਪੂਰੇ ਦੇਸ਼ 'ਚ ਵਧਾਇਆ ਕੇਂਦਰ ਸਰਕਾਰ ਨੇ। ਇਹ ਕਿਸਾਨਾਂ ਦੇ ਅੰਦੋਲਨ ਦਾ ਡਰ ਸੀਗਾ। ਪੂਰੇ ਹਰਿਆਣੇ 'ਚ ਸੱਤਰ ਹਜ਼ਾਰ ਤੋਂ ਵੱਧ ਫੋਰਸ ਲਾਉਣੀ ਪਈ ਕਿ ਕਦੇ ਹਰਿਆਣਾ ਉਬਾਲ ਮਾਰ ਕੇ ਬਾਹਰ ਨਾ ਆ ਜੇ। ਅੱਜ ਹਰਿਆਣੇ 'ਚ ਇਲੈਕਸ਼ਨ ਚੱਲ ਰਹੀ ਆ, ਪੰਜ ਨੂੰ ਇਲੈਕਸ਼ਨ ਹੋਣੀ, ਅੱਠ ਨੂੰ ਰਿਜ਼ਲਟ ਆਉਣੇ ਆ ਔਰ ਉਹ ਨਤੀਜਾ ਤੁਹਾਡੇ ਸਾਹਮਣੇ ਆਉਣਾ ਕਿ ਕਿਸਾਨਾਂ ਮਜ਼ਦੂਰਾਂ ਦੇ ਜਿਹੜਾ ਖਿਲਾਫ ਲੜੂਗਾ ਉਹਦਾ ਹਸ਼ਰ ਕੀ ਹੋਊਗਾ। ਇਹ ਸਾਡੇ ਅੰਦੋਲਨ ਦਾ ਅਸਰ ਆ।
ਜਦੋਂ ਕਿਸਾਨ ਬੈਠਦੇ ਆ ਰੇਲਵੇ ਸਟੇਸ਼ਨ ਤੇ ਜਾਂ ਹਾਈਵੇ ਜਾਮ ਕਰਦੇ ਆ, ਸੋਸ਼ਲ ਮੀਡੀਆ ਤੇ ਹੁਣ ਕਾਫੀ ਲੋਕ ਇਹਦੀ ਆਲੋਚਨਾ ਵੀ ਕਰਦੇ ਆ ਕਿ ਕਿਸਾਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਕੋਈ ਐਮਰਜੈਂਸੀ ਜਾ ਰਿਹਾ, ਕਿਸੇ ਦਾ ਵਿਆਹ ਵਾ, ਕਿਸੇ ਦਾ ਮਰੀਜ਼ ਆ, ਕਿਸੇ ਦੇ ਬੱਚੇ ਪੜ੍ਹਨ ਜਾ ਰਹੇ ਆ, ਜ਼ਰੂਰੀ ਐਗਜ਼ਾਮ ਆ। ਕੀ ਲੱਗਦਾ ਕਿ ਥੋੜ੍ਹਾ ਥੋੜ੍ਹਾ ਦੁਨੀਆ ਸਾਡੇ ਖਿਲਾਫ ਨਹੀਂ ਹੋ ਰਹੀ ਇਹਨਾਂ ਮੋਰਚਿਆਂ ਦੇ ਕਰਕੇ? ਸਾਨੂੰ ਮੋਰਚੇ ਜਿਹੜੇ ਆ ਉਹ ਵਿਧਾਇਕਾਂ ਦੇ, ਐਮਪੀਆਂ ਦੇ ਜਾਂ ਪ੍ਰਧਾਨ ਮੰਤਰੀ ਦੇ ਘਰ ਦੇ ਏੜ ਗੇੜ 'ਚ ਨਹੀਂ ਲਾਉਣੇ ਚਾਹੀਦੇ?
ਦੇਖੋ, ਅਸੀਂ ਤੇ ਚੱਲੇ ਸੀ ਦਿੱਲੀ ਨੂੰ, ਜੰਤਰ ਮੰਤਰ ਜਾਂ ਰਾਮਲੀਲਾ ਗਰਾਊਂਡ 'ਚ ਬੈਠ ਕੇ ਆਪਾਂ ਅੰਦੋਲਨ ਕਰਨ ਵਾਸਤੇ। ਇਹ ਸਰਕਾਰ ਨੇ ਰੋਡ ਬੰਦ ਕੀਤੇ ਸੀ ਤਾਂ ਦੋ ਘੰਟੇ ਰੇਲ ਬੰਦ ਕਰਨ ਡਏ ਆ ਨਾ। ਇਹ ਸਰਕਾਰ ਨੇ ਕੰਧਾਂ ਕੱਢ ਕੇ ਪਿਛਲੇ ਨੌਂ ਮਹੀਨੇ ਤੋਂ ਰੋਡ ਬੰਦ ਕੀਤਾ ਹੋਇਆ। ਹਾਈ ਕੋਰਟ ਦੇ ਆਰਡਰਾਂ ਤੇ ਵੀ ਰੋਡ ਨਹੀਂ ਖੋਲ ਰਹੀ। ਸੁਪਰੀਮ ਕੋਰਟ ਚਲੇ ਜਾਂਦੀ ਆ ਕਿ ਸਾਡੇ ਦੇਸ਼ ਸਟੇਟ ਦੇ ਵਿੱਚ ਜਿਹੜਾ ਵਾ ਇਹ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋ ਜੂਗੀ। ਇਹਨਾਂ ਨੂੰ ਇਹ ਉਦਾਹਰਨ ਦਿੰਦੇ ਆ ਵੀ ਤੇਰਾਂ ਮਹੀਨੇ ਜਦੋਂ ਦਿੱਲੀ ਅੰਦੋਲਨ ਹੋਇਆ ਸੀਗਾ, ਕੋਈ ਸਾਡੀ ਭੈਣ, ਕੋਈ ਸਾਡੀ ਮਾਤਾ, ਕੋਈ ਸਾਡੀ ਬੇਟੀ ਜਾਂ ਕਿਸੇ ਦੀ ਪ੍ਰਾਪਰਟੀ ਉੱਥੇ ਕਿਸਾਨਾਂ ਨੇ ਆ ਜਿਹੜੀ ਆ ਡੈਮੇਜ ਕੀਤੀ ਹੋਵੇ, ਉਹਦੀ ਉਦਾਹਰਨ ਦੇ ਦਿਓ ਸਾਨੂੰ। ਅਸੀਂ ਤਾਂ ਸ਼ਾਂਤਮਈ ਅੰਦੋਲਨ ਕਰ ਰਹੇ ਸੀ। ਅਸੀਂ ਇੱਕ ਰਾਮਲੀਲਾ ਗਰਾਊਂਡ 'ਚ ਬਹਿਣਾ ਸੀ, ਜੰਤਰ ਮੰਤਰ ਤੇ ਬਹਿਣਾ ਸੀ, ਅਸੀਂ ਸੜਕਾਂ 'ਤੇ ਬਹਿਣ ਥੋੜ੍ਹੀ ਗਏ ਸੀਗੇ। ਅਸੀਂ ਤਾਂ ਦੇਸ਼ ਦੀ ਰਾਜਧਾਨੀ ਜਾ ਰਹੇ ਸੀ ਆਪਣੀਆਂ ਮੰਗਾਂ ਮਨਾਉਣ ਵਾਸਤੇ। ਇਹ ਸਰਕਾਰ ਨੂੰ ਪੁੱਛਣਾ, ਲੋਕਾਂ ਨੂੰ ਪੁੱਛਣਾ ਚਾਹੀਦਾ ਕਿ ਇਹ ਰੋਡ ਕਿਉਂ ਬੰਦ ਕੀਤੇ ਦੋ। ਦੂਜੀ ਗੱਲ, ਜੇ ਲੋਕਾਂ ਨੂੰ ਇਹ ਪਰੇਸ਼ਾਨੀ, ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ, ਲੇਕਿਨ ਨਾਲ ਨਾਲ ਲੋਕ ਜਾਗਰੂਕ ਹੋ ਰਹੇ ਨੇ। ਜਿਹੜੇ ਲੀਡਰਾਂ ਨੂੰ ਲੋਕ ਮਠਿਆਈਆਂ ਖਵਾਉਂਦੇ ਸੀਗੇ, ਗਲ 'ਚ ਹਾਰ ਪਾਉਂਦੇ ਸੀਗੇ, ਅੱਜ ਲੋਕ ਸਵਾਲਾਂ ਵਾਲਾ ਪਰਚਾ ਰੱਖਦੇ ਅੱਗੇ ਕਿ ਸਾਡੇ ਕੋਲ ਵੋਟ ਲੈਣ ਵਾਸਤੇ ਆ ਗਿਆ ਵਾਂ, ਆਹ ਦੇਖ ਸਾਡੇ ਕਿੰਨੀਆਂ ਮੰਗਾਂ ਨੇ, ਮੰਨਦਾ ਕਿ ਨਹੀਂ ਮੰਨਦਾ।
ਅੱਜ ਉਹ ਪਹਿਲਾਂ ਲੀਡਰੀ ਰਹਿ ਨਹੀਂ ਗਈ, ਠੀਕ ਹੈ ਨਾ? ਇਸ ਕਰਕੇ ਇਹ ਸਾਡੀ ਜਾਗਰੂਕਤਾ ਅਭਿਆਨ ਚੱਲ ਰਿਹਾ, ਠੀਕ ਆ। ਜਿਹੜਾ ਪ੍ਰਚਾਰ ਹੋ ਰਿਹਾ ਬੀਜੇਪੀ ਦਾ, ਜਿਹੜਾ IT cell ਜਾਂ ਬੀਜੇਪੀ ਦੇ ਜਿਹੜੇ ਚਮਚੇ ਨੇ, ਉਹ ਕਰ ਰਹੇ ਨੇ ਸਾਡੇ ਖਿਲਾਫ ਪ੍ਰਚਾਰ। ਰਵਿੰਦਰ ਬਿੱਟੂ, ਇਹਦੇ ਬਿੱਟੂ ਵਰ ਰਵਨੀਤ ਬਿੱਟੂ ਵਰਗੇ, ਕੰਗਨਾ ਰਣੌਤ ਵਰਗੇ ਜਾਂ ਇਹੋ ਜਿਹੇ ਹੋਰ ਉਹਨਾਂ ਬੜੇ ਹਾਇਰ ਕੀਤੇ ਨੇ ਕਿਸਾਨਾਂ ਪ੍ਰਤੀ ਜ਼ਹਿਰ ਉਗਲਣ ਵਾਸਤੇ।
ਮੇਰਾ ਲਾਸਟ ਸਵਾਲ, ਕਿੰਨੇ ਤੋਂ ਕਿੰਨੇ ਵਜੇ ਤੱਕ ਬੈਠੇ ਹੋ? ਜੇ ਅਜੇ ਵੀ ਤੁਹਾਡੀਆਂ ਇਹਨਾਂ ਧਰਨਿਆਂ ਦਾ ਅਸਰ ਨਹੀਂ ਹੁੰਦਾ ਤੇ ਫਿਰ ਅਗਲਾ ਸਟੈਪ ਕੀ ਹੋਏਗਾ?
ਸਾ ਅੱਜ ਦਾ ਜਿਹੜਾ ਰੇਲ ਰੋਕੋ ਹੈ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ, ਔਰ ਸਾਡਾ ਅਗਲਾ ਸਟੈਪ ਆ ਕਿ ਜਿਹੜਾ ਅੰਦੋਲਨ ਸਾਡਾ ਚੱਲਣ ਡਿਆ ਲਗਾਤਾਰ ਦਿੱਲੀ ਜਾਣ ਤੱਕ ਜਾਰੀ ਰਹੂਗਾ, ਮੰਗਾਂ ਮੰਨਣ ਤੱਕ ਜਾਰੀ ਰਹੂਗਾ। ਔਰ ਆਹ ਲੋਕੀ ਆਪਣਾ ਝੋਨਾ ਝਾਨਾ ਸਾਂਭ ਲੈਣ, ਕਣਕ ਜਿਹੜਾ ਬੀਜ ਲੈਣ। ਔਰ ਇਹ ਮੋਦੀ ਸਰਕਾਰ ਨੂੰ ਗਿਣਤੀ ਦਿਖਾਈ ਆ ਸੌ ਦਿਨ ਤੇ, ਲੱਖਾਂ ਕਿਸਾਨ ਗਏ ਦੋਨਾਂ ਤਿੰਨਾਂ ਬਾਰਡਰਾਂ ਤੇ, ਦੋ ਸੌ ਦਿਨ ਤੇ ਦਿਖਾਈ। ਔਰ ਜਿੱਦਣ ਵੀ ਸਾਨੂੰ ਲੋੜ ਪੈਂਦੀ ਆ ਨਾ, ਉਦਣ ਆਪਣੀ ਗਿਣਤੀ ਉਸ ਵੇਲੇ ਚੁੱਕ ਕੇ ਬਾਰਡਰਾਂ ਤੇ ਆਪਾਂ ਜਿਹੜੀ ਆ ਉਹ ਲੈ ਕੇ ਸਰਕਾਰ ਨੂੰ ਆਪਣੀ ਤਾਕਤ ਦਾ ਮੁਜ਼ਾਹਰਾ ਕਰਾਂਗੇ।
ਤੋ ਇਹ ਸੀ ਜੀ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ, ਜਿਨ੍ਹਾਂ ਗੱਲ ਕੀਤੀ ਕਿ ਅੱਜ ਮਹਿਜ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਦੋ ਘੰਟੇ ਵਾਸਤੇ ਅਸੀਂ ਰੇਲਵੇ ਟਰੈਕ ਜਾਮ ਕੀਤਾ ਹੈ, ਦੋ ਘੰਟੇ ਵਾਸਤੇ ਧਰਨਾ ਹੈ। ਪਰ ਜੇਕਰ ਅਜੇ ਵੀ ਸੈਂਟਰ ਸੈਂਟਰ ਸਰਕਾਰ ਖਾਸ ਕਰਕੇ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ, ਉਹਨਾਂ ਤੇ ਗੌਰ ਨਹੀਂ ਕਰਦੀ, ਤਾਂ ਭਵਿੱਖ ਵਿੱਚ ਸੰਘਰਸ਼ ਇਹ ਤੋਂ ਵੱਡੇ ਹੋਣਗੇ। ਲਾਈਵ ਤਸਵੀਰਾਂ ਤੁਹਾਨੂੰ ਬਟਾਲਾ ਰੇਲਵੇ ਸਟੇਸ਼ਨ ਤੋਂ ਵਿਖਾ ਰਹੇ ਹਾਂ। ਵੇਖਦੇ ਰਹੋ ਚੈਨਲ The R N News.
नुकसान का तो मैं कह नहीं सकता, पर तीन ट्रेनों का टाइम है। एक चलती है अमृतसर से पठानकोट जाती है, दूसरी ट्रेन है पठानकोट से अमृतसर के लिए, दो गाड़ियों का क्रॉसिंग होता है, उसका टाइम दो बजे का है। और उसके बाद अमृतसर से कादियाँ के लिए एक ट्रेन होती है, उसका टाइम यहाँ ढाई बजे है।